ਉਹ ਮਾਲਵਾ ਟੈਲੀਵਿਜ਼ਨ ਦੇ ਨਾਲ ਗੱਲ ਕਰਦੇ ਆ। ਅੱਜ ਬਲਾਕ ਸੰਮਤੀ ਚੋਣਾਂ ਦਾ ਜਿਹੜਾ ਤੀਸਰਾ ਦਿਨ ਹੈ ਤੇ ਨਾਮਜ਼ਦਗੀ ਪੱਤਰ ਜਿਹੜੇ ਹੈ ਉਹ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਇੰਤਜ਼ਾਰ ਜਿਹੜਾ ਹੋ ਰਿਹਾ ਪਾਰਟੀ, ਲੇਕਿਨ ਹੁਣ ਟਾਈਮ ਜਿਹੜਾ ਸਮਾਂ ਮਿੰਟ ਦਸ ਰਹਿ ਗਏ ਤੇ ਇਦੋਂ ਬਾਅਦ 'ਚ ਜਿਹੜਾ ਕਿ ਗੇਟ ਦਾ ਅ, ਗੇਟ ਬੰਦ ਕਰ ਦਿੱਤਾ ਜਾਏਗਾ। ਤਾਂ ਉੱਥੇ ਹੀ ਗੱਲ ਕਰਾਂਗੇ ਜਿੱਥੇ ਨੋਮੀਨੇਟ ਭਰਤੀ ਦੇ ਪਾ- ਅ, ਜਿਹੜੇ ਫਾਰਮ ਜਿਹੜੇ ਜਮ੍ਹਾਂ ਕਰਾਏ ਜਾ ਰਹੇ ਨੇ ਤੇ ਅ, ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਉਸ ਜਗ੍ਹਾ ਦੀਆਂ ਕਿ ਤਸਵੀਰਾਂ ਨੇ ਜਿਹੜੀਆਂ ਤਹਿਸੀਲ ਕੰਪਲੈਕਸ ਜੈਤੋ ਦੀਆਂ। ਤਾਂ ਜਿੱਥੇ ਤੁਹਾਨੂੰ ਦੱਸ ਦਈਏ ਕਿ ਅ, ਇਹ ਪੂਰੀ ਜਾਣਕਾਰੀ ਦੱਸ ਦਈਏ ਕਿ ਜਿਹੜਾ ਟੇਬਲ ਨੰਬਰ ਇੱਕ ਤੋਂ ਲੈ ਕੇ ਸੱਤ ਤੱਕ ਦੇ ਪਿੰਡ ਸੂਰਪੁਰੀ, ਰਾਮੇਣਾ, ਰੋੜੀਕਪੂਰਾ, ਚੈਣਾ, ਚੰਦਪਾਲ, ਬਿਸ਼ੰਦੀ ਤੇ ਦਬੜੀ ਖਾਨਾ ਤੇ ਟੇਬਲ ਨੰਬਰ ਅੱਠ ਦੋ ਤੋਂ ਤੇਰਾਂ ਤੱਕ ਰਮਾਣਾ, ਅਜੀਤ ਸਿੰਘ ਡੋੜ ਤੇ ਬਾਜਾਖਾਨਾ ਗੁਦਾਰਾ। ਇਹ ਜਿਹੜੇ ਕੁੱਲ ਪੱਚੀ ਸੀਟਾਂ ਜਿਹੜੀਆਂ ਹੈਗੀਆਂ ਬਲਾਕ ਸੰਮਤੀ ਦੀਆਂ, ਉਹਨਾਂ ਦੇ ਕਾਗਜ਼ ਅ, ਜਿਹੜਾ ਤੇ ਨਾਮਜ਼ਦਗੀ ਪੱਤਰ ਦਾਖਲ ਦਾ ਜਿਹੜਾ ਸਮਾਂ ਹੈ ਉਹ ਸਵੇਰੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਹੈ, ਲੇਕਿਨ ਹੁਣ ਅੱਜ ਦੀ ਜਿਹੜੀ ਇਹ ਨਾਮਜ਼ਦਗੀ ਪੱਤਰ ਦਾਖਲ ਜਿਹੜੇ ਲੋਕਾਂ ਨੇ ਕਰ ਦਿੱਤੇ ਨੇ। ਸੋ ਅ, ਗੱਲਬਾਤ ਕਰਾਂਗੇ ਕਿ ਅ, ਤੁਸੀਂ ਨੋਮੀਨੇਟ ਕਰਨ ਆਏ ਸੀ?
ਹਾਂਜੀ।
ਅੱਜ ਕਿਹੜੇ ਕਿਹੜੀ ਸਮੱਸਿਆ, ਪ੍ਰੋਬਲਮ?
ਨਹੀਂ, ਕੋਈ ਸਮੱਸਿਆ ਨਹੀਂ ਆਈ ਜੀ। ਹਾਂ ਜੀ, ਬਿਲਕੁਲ ਵਧੀਆ, ਸ਼- ਸ਼ਾਂਤੀ ਨਾਲ ਕੰਮ ਹੋਇਆ, ਵਧੀਆ ਫਾਈਲ ਭਰਿਆ ਜੀ। ਹਾਂਜੀ।
ਠੀਕ ਹੈ। ਸਰਪੰਚ ਸਾਹਿਬ, ਕਿਵੇਂ ਲੱਗਦਾ ਹੈ ਅੱਜ ਨੋਮੀਨੇਸ਼ਨ ਆਪਣੇ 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 ਨਾਲ ਦੇ ਉਮੀਦਵਾਰ ਦੇ ਤੁਸੀਂ ਨਾਲ ਆਏ ਹੋ, ਕਿਵੇਂ ਦਾ ਪ੍ਰਬੰਧ ਹੈ ਤੇ ਕਿਸ ਤਰ੍ਹਾਂ?
ਅ ਸਾਡੇ ਵਾਸਤੇ ਤਾਂ ਵਧੀਆ ਪ੍ਰਬੰਧ ਆ, ਸਾਨੂੰ ਕੋਈ ਰੋਕਿਆ ਵਗੈਰਾ ਨਹੀਂ ਗਿਆ।
ਜੀ।
ਸਾਡੀ ਫਾਈਲ ਚੈੱਕ ਜਮ੍ਹਾਂ ਕਰਾਤੀ ਅਸੀਂ।
ਜੀ।
ਸਾ- ਅੱਜ ਬਿਲਕੁਲ ਸਹੀ ਕੰਮ ਚੱਲ ਰਿਹਾ।
ਇੱਕ ਕਹਿੰਦੇ ਅਫਵਾਹ ਚੱਲਦੀ ਸੀ, ਕਹਿੰਦੇ ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਦਾ ਜਾਂ ਕੋਈ ਹੋਰ ਨਹੀਂ ਮਿਲਦਾ।
ਉਹ ਉਹ ਅਸੀਂ ਐਫੀਡੇਵਿਟ ਲਾਤੇ, ਚੁੱਲ੍ਹਾ ਟੈਕਸ ਵਾਸਤੇ ਐਫੀਡੇਵਿਟ ਲਾਤੇ ਆ।
ਜੀ।
ਤੇ
ਹੁਣ ਜਿਹੜਾ ਇੱਥੇ ਡਾਕੂਮੈਂਟ ਭਰਨ ਦਾ ਜਿਹੜਾ ਕੰਮ ਹੈ, ਅਮਨ ਅਮਾਨ ਚੱਲ ਰਿਹਾ ਪੂਰਾ ਵਧੀਆ?
ਹਾਂ, ਅਮਨ ਅਮਾਨ ਨਾਲ ਚੱਲ ਰਿਹਾ।
ਜੀ ਜੀ ਜੀ। ਕੋਈ ਸਮੱਸਿਆ ਕਿਸੇ ਕਿਸਮ ਦੀ?
ਕੋਈ ਸਮੱਸਿਆ ਨਹੀਂ ਆ ਰਹੀ।
ਜੀ ਜੀ। ਸੋ ਗੱਲਬਾਤ ਕਰਦੇ ਹਾਂ ਕਿ ਜਿਹੜਾ ਅ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਅ, ਅਫਸਰ ਸਾਹਿਬਾਨ ਵੀ ਪਹੁੰਚ ਚੁੱਕੇ ਆ ਦੌਰਾ ਕਰਨ ਵਾਸਤੇ ਕਿ ਹੁਣ ਤੱਕ ਜਿਹੜਾ ਕਿੰਨੇ ਅ, ਲੋਕਾਂ ਨੇ ਜਿਹੜੇ ਇੱਥੇ ਅ, ਨਾਮਜ਼ਦਗੀ ਪੱਤਰ ਦਾਖਲ ਕੀਤੇ ਆ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਅ, ਜਿਹੜਾ ਕਿ ਪੇਪਰ ਨੋਮੀਨੇਸ਼ਨ ਕਰ ਰਹੀਆਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਸ ਅ, ਕਮਰੇ ਦੀਆਂ ਜਿੱਥੇ ਨੋਮੀਨੇਟਡ ਪੇਪਰ ਜਿਹੜੇ ਭਰੇ ਜਾ ਰਹੇ ਨੇ। ਪਰ ਇਹ ਦੱਸ ਦਈਏ ਤੁਹਾਨੂੰ ਕਿ ਬਲਾਕ ਸੰਮਤੀ ਦੋ ਹਜ਼ਾਰ ਪੱਚੀ ਦੇ ਨੋਮੀਨੇਸ਼ਨ ਪੇਪਰ ਅ, ਜਿਹੜਾ ਕਿ ਅ, ਤਹਿਸੀਲ ਕੰਪਲੈਕਸ ਦੇ ਵਿੱਚ ਇਹ ਪੇਪਰ ਜਿਹੜੇ ਆ ਨੋਮੀਨੇਟ ਜਮ੍ਹਾਂ ਕੀਤੇ ਜਾ ਰਹੇ ਨੇ। ਸੋ ਗੱਲਬਾਤ ਕਰਾਂਗੇ ਆਪਾਂ ਇੱਥੇ ਅ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਪ੍ਰਬੰਧ ਜਿਹੜਾ ਕੀਤਾ ਹੋਇਆ। ਸੋ ਉਹਨਾਂ ਵੱਲੋਂ ਵੀ ਕਿਸੇ ਕਿਸਮ ਦੀ ਕੋਈ ਹੁੱਲੜਬਾਜ਼ੀ ਜਾਂ ਕਿਸੇ ਕਿਸਮ ਦੀ ਕੋਈ ਅ, ਘਟਨਾ ਨੂੰ ਜਿਹੜਾ ਕਿ ਇੱਥੇ ਨਹੀਂ ਕਿ ਪੀਸਫੁਲੀ ਜਿਹੜਾ ਕੰਮ ਚੱਲ ਰਿਹਾ। ਸਾਡੇ ਨਾਲ ਜਿਹੜੇ ਇੱਥੋਂ ਦੇ ਇੰਚਾਰਜ ਹੈ ਉਹ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਛੱਤਰ ਸਿੰਘ ਜੀ, ਲਾਈਵ ਚੱਲ ਰਿਹਾ ਹੈ। ਕਿਵੇਂ ਦਾ ਬਾਈ ਜੀ ਹੈਗਾ ਤੁਹਾਡਾ ਅੱਜ ਦੀ ਚੋਣ ਜਿਹੜੀ ਨੋਮੀਨੇਟ ਜਿਹੜੀ ਹੋ ਰਹੀ ਹੈ?
ਬਿਲਕੁਲ ਪੀਸਫੁਲ ਹੋ ਰਿਹਾ ਜੀ, ਪੀਸਫੁਲ ਭਰੀ ਜਾ ਰਹੇ ਕਾਗਜ਼, ਕੋਈ ਗੱਲਬਾਤ ਨਹੀਂ। ਤਿੰਨ ਵੱਜ ਕੇ ਗੇਟ ਬੰਦ ਕਰ ਦਿੱਤਾ ਗਿਆ।
ਤਿੰਨ ਵਜੇ ਬੰਦ ਕਰ ਦਿੱਤਾ। ਤੇ ਹੁਣ ਤੱਕ ਲੱਗਦਾ ਹੈ ਵੀ ਅੱਜ ਜਿਹੜਾ ਕੱਲ੍ਹ ਨਾਲੋਂ ਕਿੰਨਾ ਕੁ ਰਸ਼ ਸੀ?
ਅੱਜ ਤਾਂ ਬਹੁਤ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ ਸੀ।
ਤੁਹਾਡੇ ਕੋਲ ਰਿਪੋਰਟ ਆ ਗਈ ਕਿ ਹੁਣ ਤੱਕ ਜਿਹੜੀ ਹਾਂਜੀ, ਕੋਈ ਰਿਪੋਰਟ।
ਨਹੀਂ, ਕੋਈ ਰਿਪੋਰਟ ਕੋਈ।
ਸੋ ਤੇ, ਅ, ਜਿਹੜੇ ਕਿ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਤੈਨਾਤ, ਜਿਹੜਾ ਉਹਨਾਂ ਨੇ ਦੱਸਿਆ ਕਿ ਤਿੰਨ ਵੱਜ ਗਏ ਆ, ਅਸੀਂ ਜਿਹੜਾ ਗੇਟ ਜਿਹੜਾ ਬੰਦ ਕਰ ਦਿੱਤਾ ਗਿਆ। ਸੋ ਆਪਾਂ ਹੋਰ ਵੀ ਇੱਥੇ ਅ, ਵੀਰ ਖੜੇ ਨੇ। ਬਾਈ ਜੀ, ਤੁਸੀਂ ਨੋਮੀਨੇਟ ਸੀ?
ਪੇਪਰ ਗਾੜੀ।
ਅੱਛਾ, ਪੇਪਰ ਭਰਨਾ ਹੈ?
ਪੇਪਰ ਭਰ ਬਸ ਗਏ ਵੇ, ਉੱਪਰ ਗਏ ਵੇ।
ਭਰਤੇ? ਪਰੇਸ਼ਾਨੀ ਕਿਸੇ ਕਿਸਮ ਦੀ?
ਹਾਂ, ਕੋਈ ਪਰੇਸ਼ਾਨੀ ਨਹੀਂ।
ਕੋਈ ਪਰੇਸ਼ਾਨੀ। ਸੋ ਅ, ਗੱਲਬਾਤ ਜਿਹੜੀ ਹੈਗੀ ਹੈ ਜਾਰੀ ਹੈ, ਕਿਉਂਕਿ ਅੱਜ ਜਿਹੜਾ ਕਿ ਲਾਸਟ ਤੀਸਰਾ ਦਿਨ ਹੈ, ਕੱਲ ਚੌਥਾ ਦਿਨ ਹੋਏਗਾ, ਤਾਂ ਉਸ ਦੇ ਸਬੰਧ ਦੇ ਵਿੱਚ ਅ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ। ਦੇਖੋ, ਬਾਹਰ ਉਮੀਦਵਾਰ ਜਿਹੜੇ ਆਪਣੇ ਆਪਣੇ ਅ, ਖੜੇ, ਜਿਹੜੇ ਕਿ ਜਿਨ੍ਹਾਂ ਨੇ ਪੇਪਰ ਅੱਜ ਨੋਮੀਨੇਟ ਕੀਤੇ ਹੈ, ਅ, ਵੱਡੀ ਤਾਦਾਦ ਦੇ ਵਿੱਚ ਜਿਹੜੇ ਤੁਸੀਂ ਅੱਜ ਪੇਪਰ ਨੋਮੀਨੇਟ ਕੀਤੇ ਆ?
ਹਾਂਜੀ ਹਾਂਜੀ।
ਠੀਕ ਹੈ।
ਭਰਤੇ ਕਾਗਜ਼।
ਤੇ ਕੋਈ ਪਰੇਸ਼ਾਨੀ, ਦਿੱਕਤ ਕਿਸੇ ਕਿਸਮ
ਨਹੀਂ, ਕੱਲ ਆਈ ਸੀਗੀ ਸਾਨੂੰ ਬਹੁਤ ਜੀ।
ਜੀ।
ਚੁੱਲ੍ਹਾ ਟੈਕਸ ਨੂੰ ਜਾਂ ਹੋਰ ਉਹ ਫਿਰ ਮਸਾਂ ਲਿਆ ਸੀ।
ਜੀ ਜੀ ਨਾਲੇ ਚੁੱਲ੍ਹਾ ਟੈਕਸੀ ਤਾਂ ਕਹਿੰਦੇ ਅ, ਚੋਣ ਕਮਿਸ਼ਨ ਵੱਲੋਂ ਕਹਿ ਹੀ ਦਿੱਤਾ ਸੀਗਾ ਕਿ ਤੁਸੀਂ
ਨਹੀਂ, ਇਹ ਬਾ- ਇਹ ਬਾਅਦ ਚ ਆਇਆ ਜੀ, ਪਹਿਲਾਂ ਨਹੀਂ।
ਅੱਛਾ, ਪਹਿਲਾਂ ਨਹੀਂ ਆਇਆ?
ਹਾਂਜੀ ਹਾਂਜੀ।
ਬਾਅਦ ਚ ਆਇਆ।
ਹਾਂਜੀ ਹਾਂਜੀ।
ਤੇ ਅੱਜ ਕੋਈ ਪਰੇਸ਼ਾਨੀ ਫਿਰ ਆਈ?
ਅੱਜ ਕੋਈ ਪਰੇਸ਼ਾਨੀ ਨਹੀਂ, ਵਧੀਆ ਫਾਈਲ ਭਰਾਈ ਹੈ, ਬਹੁਤ ਵਧੀਆ ਉਹਨਾਂ ਨੇ ਢੰਗ ਨਾਲ ਫਾਈਲ ਸਿੱਖ ਲਾਤੀ।
ਠੀਕ ਹੈ। ਤੇ ਕੀ ਬੇਨਤੀ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਠੀਕ ਹੈ ਜੀ, ਵਧੀਆ ਹੈ, ਬਹੁਤ ਵਧੀਆ ਮਾਹੌਲ ਹੈ, ਠੀਕ ਹੈ।
ਠੀਕ ਹੈ। ਜੀ।
ਵਧੀਆ ਇਲੈਕਸ਼ਨ ਹੋਵੇ, ਕੋਈ ਇਹਦੇ ਵਿੱਚ ਕਾਗਜ਼ਾਂ ਦਾ ਹੇਰਾਫੇਰੀ ਨਾ ਹੋਵੇ, ਕੁਛ ਨਾ ਹੋਵੇ, ਇਲੈਕਸ਼ਨ ਲੜਾਂਗੇ ਤੇ ਵਧੀਆ ਆਪਦਾ ਜ਼ੋਰ ਬਲ ਲਾ ਕੇ ਪੂਰਾ, ਉਹਦਾ ਵੀ ਉਹਦਾ ਫਿਰ ਇੱਕ ਨੇ ਢਾਣਾ ਹੀ ਹੈ।
ਜੀ ਜੀ ਜੀ।
ਉਹ ਐ ਇਲੈਕਸ਼ਨ ਹੋਵੇ ਬਹੁਤ ਵਧੀਆ ਜੀ।
ਜੀ ਜੀ ਸੋ ਇਹ ਸਨ ਅ, ਉਮੀਦਵਾਰ ਜਿਹੜੇ ਅ, ਇਸ ਅ, ਬੜਾ ਦਬੜੀ ਖਾਨਾ ਜ਼ੋਨ ਦੇ, ਤੇ ਹੋਰ ਵੀ ਇੱਥੇ ਜਿਹੜੇ ਨੋਮੀਨੇਸ ਭਰਨ ਆਏ।
ਠੀਕ ਹੈ।
ਸਾਡੇ ਨਾਲ ਜਿਹੜੇ ਲਾਈਵ ਦੇ ਵਿੱਚ ਇਕਬਾਲ ਸਿੰਘ ਜੀ ਜੁੜੇ ਨੇ, ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ। ਸੀ। ਪ੍ਰਧਾਨ ਜੀ, ਕਿਵੇਂ ਦਾ ਚੱਲ ਰਿਹਾ ਮਾਹੌਲ?
ਬਹੁਤ ਵਧੀਆ ਮਾਹੌਲ, ਬਹੁਤ ਵਧੀਆ ਹੈਗਾ।
ਲੋਕ ਕਹਿੰਦੇ ਸੀ, ਅਵਾਰਡ ਆਉਂਦੇ ਸੀ, ਕਹਿੰਦੇ ਵੀ ਇਹ ਪੇਪਰ ਨਹੀਂ ਭਰਨ ਦੇਣੇ ਇਹਨਾਂ ਨੇ, ਪੇਪਰ ਪਾੜ ਦੇਣੇ ਆ, ਖੋਹ ਲੈਣੇ।
ਨਹੀਂ ਜੀ, ਸਾਰਿਆਂ ਦੇ ਪੇਪਰ ਜੇ ਕਿਸੇ ਘੱਟ ਵੀ ਹੈ ਤਾਂ ਸਾਰੇ ਅਫਸਰ ਉਹ ਸਹਿਯੋਗ ਦਿੰਦੇ ਆ, ਫਾਈਲ ਚੈੱਕ ਕਰਕੇ ਦੁਬਾਰੇ ਵੀ ਵੇਂਦੇ ਵੀ ਕੋਈ ਥੋੜਾ ਡਾਕੂਮੈਂਟ ਰਹਿੰਦਾ ਹੈ ਤਾਂ ਉਹ ਪੂਰਾ ਕਰਾਇਆ ਜਾ ਰਿਹਾ ਹੈਗਾ।
ਜੀ ਜੀ
ਇਹ ਵਿਰੋਧੀ ਧਿਰ ਦੀ ਇੱਕ ਸਿਆਸਤ ਹੈ, ਬਦਨਾਮ ਕਰਦੀ ਆਮ ਆਦਮੀ ਪਾਰਟੀ ਨੂੰ। ਐਸੀ ਕੋਈ ਗੱਲ ਨਹੀਂ ਵੀ ਜੇ ਅਸੀਂ ਕਾਗਜ਼ ਨਹੀਂ ਭਰ ਦਿੰਦੇ ਤਾਂ।
ਇੱਕ ਕਹਿੰਦੇ ਸੀ ਵੀ ਉਹ ਚੁੱਲ੍ਹਾ ਟੈਕਸ ਨੂੰ ਲੈ ਕੇ ਕਹਿੰਦੇ ਸੈਕਟਰੀ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਇਹ ਵੀ ਕਹਿੰਦੇ ਬੜਾ ਚਰਚਾ 'ਚ ਸੀਗਾ।
ਨਹੀਂ ਜੀ, ਚੁੱਲ੍ਹਾ ਟੈਕਸ ਦੇ ਵਿੱਚ ਵੀ ਇਹ ਤੁਹਾਨੂੰ ਮੈਂ ਦੱਸ ਦਿਆਂ, ਆਪਾਂ ਵੀ ਹਲਫੀ ਦਾ ਬਿਆਨ ਲਾ ਸਕਦੇ ਹਾਂ ਤੇ ਸੈਕਟਰੀ ਸਾਹਿਬ, ਬੀਡੀਓ ਸਾਹਿਬ ਸਾਰੇ ਉੱਥੇ ਬੈਠੇ ਹੈਗੇ, ਸਾਰੀਆਂ ਸੂਚੀਆਂ, ਜੋ ਵੀ ਤੁਹਾਨੂੰ ਡਾਕੂਮੈਂਟ ਚਾਹੀਦਾ ਤੁਹਾਨੂੰ ਉਪ- ਉਪਲਬਧ ਹੋਊਗਾ ਉਦੋਂ ਵੀ।
ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਫਿਰ ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਇਸ ਵਾਰ ਚੋਣ ਲੜ ਰਹੀ ਹੈ ਤੁਹਾਡੀ ਪਾਰਟੀ?
ਅਸ- ਮੁੱਦੇ ਤਾਂ ਦੇਖੋ ਜੀ, ਇੱਕ ਤਾਂ ਆਪਣਾ ਛੇ ਸੌ ਯੂਨਿਟ ਮਾਫ ਹੋ ਗਈ, ਵਿਕਾਸ ਦੇ ਮੁੱਦੇ ਤੇ ਹੋ ਗਿਆ, ਦੱਸੋ ਕੀ, ਬਹੁਤ ਸਾਰੇ ਮੁੱਦਿਆਂ ਤੇ ਅਸੀਂ ਚੋਣ ਲੜਦੇ ਹਾਂ। ਕਿਸੇ ਤੇ ਅਸੀਂ ਨਜਾਇਜ਼ ਪਰਚਾ ਨਹੀਂ ਕੀਤਾ, ਕਿਸੇ ਨੂੰ ਥਾਣੇ ਲੈ ਗਏ, ਸਾਡੇ ਪਿੰਡ ਨਹੀਂ ਕਿਸੇ ਪੁ- ਕਿਸੇ ਪਿੰਡ ਪੁਲਿਸ ਨਹੀਂ ਆਈ। ਇੱਕ ਸ- ਵਧੀਆ ਰਾਜਨੀਤੀ ਦੇ ਤੌਰ ਤੇ ਕੰਮ ਕੀਤਾ।
ਮਾਨ ਸਾਹਿਬ ਕਹਿੰਦੇ ਸੀ, ਕਹਿੰਦੇ ਵੀ ਜੇ ਅਸੀਂ ਚੰਗਾ ਕੰਮ ਕੀਤਾ ਤਾਂ ਸਾਨੂੰ ਵੋਟਾਂ ਪਾ ਦਿਓ। ਕੀ ਹੁਣ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਇਸ ਤਰ੍ਹਾਂ ਹੀ ਹੋਊਗਾ?
ਹਾਂਜੀ ਹਾਂਜੀ, ਜੇ ਅਸੀਂ ਕੰਮ ਕੀਤਾ ਤਾਂ ਅਸੀਂ ਪਿੰਡ ਜਾ ਕੇ ਤਾਂ ਹੀ ਵੋਟਾਂ ਮੰਗਾਂਗੇ। ਮੇਰਾ ਪਿੰਡ ਡੋਡ ਹੈਗਾ, ਅਹ ਸੱਤਰ ਸਾਲ ਤੋਂ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋਈ ਸੀਗੀ। ਉਹ ਸਾਡਾ ਐਮਐਲ ਸਾਹਿਬ ਜਦੋਂ ਅਸੀਂ ਚੋਣ ਲੜੇ ਹੈਗੇ, ਉਦੋਂ ਤੇ ਵਾਅਦਾ ਕੀਤਾ, ਉਹ ਸਾਡਾ ਵਾਅਦਾ ਇੱਕ ਹੀ ਪੂਰਾ ਹੋਇਆ ਹੈਗਾ ਤੇ ਪਿੰਡੋਂ ਬਾਹਰ ਗੰਦੇ ਪਾਣੀ ਦੀ ਨਿਕਾਸੀ ਹੋਈ ਹੈ।
ਜੀ ਜੀ।
ਧੰਨਵਾਦ ਜੀ।
ਸੋ ਹੋਰ ਵੀ ਅ, ਜਿਹੜੇ ਇੱਥੇ ਵਰਕਰ ਦੇਖੋ ਜਿਨ੍ਹਾਂ ਦੇ ਨਾਲ ਆਏ, ਉਹ ਵੀ ਖੜੇ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਦਾ ਚੱਲ ਰਿਹਾ ਸਰਪੰਚ ਸਾਹਿਬ ਮਾਹੌਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ, ਸਮੂਥਲੀ ਵਧੀਆ, ਸਭ ਲੋਕ ਖੁਸ਼ ਹੈ, ਆਪੋ ਆਪਣੇ ਕਾਗਜ਼ ਭਰ ਰਹੇ ਆ ਜੀ।
ਹੂੰ ਹੂੰ ਜੀ। ਇਹ ਲੋਕਾਂ ਦੇ ਵਿੱਚ ਹਊਆ ਹੁੰਦਾ ਸੀ, ਕਹਿੰਦੇ ਵੀ ਕਿਤੇ ਆਪ ਵੀ ਪਾਰਟੀ ਧੱਕਾ ਨਾ ਕਰੇ।
ਕੋਈ ਪਾਰਟੀ ਧੱਕਾ ਨਹੀਂ ਕਰ ਰਹੀ ਜੀ। ਜਿਹੜੇ ਕਹਿੰਦੇ ਸੀ ਆ ਐਨ ਓ ਸੀ ਨਹੀਂ ਮਿਲਦੇ, ਕੋਈ ਐਫੀਡੇਵਿਟ ਲਾ ਰਹੇ ਆ ਜੀ। ਬਹੁਤ ਵਧੀਆ ਜੀ, ਕੋਈ ਕੋਈ ਰੌਲਾ ਨਹੀਂ, ਕੋਈ ਰੱਟਾ ਨਹੀਂ।
ਹੂੰ ਇਹ ਕਿਵੇਂ ਦੇਖਦੇ ਹੋ ਚੋਣ ਪ੍ਰਕਿਰਿਆ ਨੂੰ?
ਹਾਂਜੀ, ਬਹੁਤ ਵਧੀਆ ਜੀ। ਕੋਈ ਕੋਈ ਰੌਲਾ ਪਏ, ਕੋਈ ਕੋਈ ਹੋਵੇ, ਨਾ ਲੜਾਈ ਹੋਵੇ ਨਾ ਪੜਾਈ ਹੋਵੇ ਜੀ, ਵਧੀਆ ਤੇ ਕੰਮ ਚੱਲੀ ਜਾਂਦਾ ਜੀ।
ਕਿਵੇਂ ਦੇਖਦੇ ਹੋ, ਕਿਵੇਂ ਵੀ ਚੋਣ ਕਿਸ ਤਰ੍ਹਾਂ ਨਿਰਪੱਖ ਹੋਣੀ ਚਾਹੀਦੀ ਕਿ ਕਿਵੇਂ?
ਹਾਂਜੀ, ਬਿਨਾਂ ਪੱਖ ਹੋਊਗੀ, ਨਿਰਪੱਖ ਕੇ ਨਿਰਪੱਖੀ ਹੁੰਦੀ ਹੈ ਜੀ ਸਾਡੇ ਵਾਰੀ।
ਹੂੰ ਹੂੰ ਸੋ ਅ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਜਾਰੀ ਇਸੇ ਤਰ੍ਹਾਂ ਰਹੂਗੀ ਕਿ ਜਿਵੇਂ ਦੇਖੋ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਜਿਹੜੇ ਆ ਜਿਨ੍ਹਾਂ ਨੇ ਪੇਪਰ ਨੋਮੀਨੇਟ ਕਰਤੇ, ਉਹ ਵੀ ਦੂਰ ਦੂਰ ਤੱਕ ਆਪਣੀਆਂ ਗੱਡੀਆਂ ਲੈ ਕੇ ਖੜੇ ਹੋਏ ਨੇ, ਕਿਉਂਕਿ ਅੱਜ ਜਿਹੜਾ ਹੈਗਾ ਇਹ ਤੀਸਰਾ ਦਿਨ ਹੈਗਾ ਔਰ ਪੱਚੀ ਅ, ਜਿਹੜੀਆਂ ਬਲਾਕ ਸੰਮਤੀ ਚੋਣਾਂ ਜਿਹੜੀਆਂ ਹੈਗੀਆਂ, ਪੱਚੀ ਨੋਮੀਨੇਟ ਜਿਹੜੇ ਹੈਗੇ ਆ, ਉਹ ਪੱਚੀ ਮੈਂਬਰ ਜਿਹੜੇ ਚੁਣੇ ਜਾਣੇ ਆ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਅ, ਮੈਂਬਰ ਚੁਣੇ ਜਾਣੇ ਆ, ਤੇ ਜਿੱਥੇ ਅ, ਵੱਡੀ ਤਾਦਾਦ ਦੇ ਵਿੱਚ ਲੋਕ ਇਕੱਤਰ ਹੋਏ ਹੋਏ ਆ।